ਫਿਰ ਇੱਕ ਇਲਜ਼ਾਮ ਇਹਨਾਂ ਨੇ ਕੱਲ੍ਹ ਨਾ ਇਹ ਬਹੁਤ ਲਾਉਂਦੇ ਨੇ ਕਿ ਆਪਣੇ ਸ਼੍ਰੋਮਣੀ ਅਕਾਲੀ ਦਲ ਦੇ ਟਾਈਮ ਦੇ ਵਿੱਚ ਬੇਅਦਬੀ ਹੋਈ। ਬੇਅਦਬੀ ਤਾਂ ਅਮ੍ਰਿਤਪਾਲ ਨੇ ਵੀ ਕੀਤੀ ਅਜਨਾਲਾ ਅਜਨਾਲੇ ਕਹਿੰਦੇ ਆ ਨਾ। ਇਹਨਾਂ ਨੇ ਕੱਲ੍ਹ ਸਾਰਾ ਉੱਥੇ ਬੇਅਦਬੀ ਨੂੰ ਲੈ ਕੇ ਬੜਾ ਆਪਾਂ ਕਰ ਰਹੇ ਸੀ ਗੱਲਬਾਤ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਨੇ ਬੇਅਦਬੀ ਕਰਾਤੀ ਤੇ ਨੌਜਵਾਨਾਂ ਦੇ ਉੱਪਰ ਗੋਲੀਆਂ ਚਲਵਾਤੀਆਂ। ਹੁਣ ਮੈਂ ਤਾਂ ਜਵਾਬ ਦਿੰਦਾ, ਪਹਿਲਾਂ ਆਪਣੀ ਪੀੜ੍ਹੀ ਥੱਲੇ ਦਾ ਸੋਟਾ ਫੇਰ ਲਓ, ਦੂਜਿਆਂ ਦੇ ਉੱਪਰ ਤਾਂ ਉਂਗਲਾਂ ਚੱਕਣੀ ਚੱਕਣੀ, ਤੁਸੀਂ ਪਹਿਲਾਂ ਆਪਣੀ ਪੀੜ੍ਹੀ ਥੱਲੇ ਸੋਟਾ ਫੇਰੋ। ਤੇ ਅਮ੍ਰਿਤਪਾਲ ਇੱਕ ਕੁੜੀ ਮੁੰਡੇ ਦੀ ਲੜਾਈ ਦੇ ਵਿੱਚ ਮਹਾਰਾਜ ਨੂੰ ਢਾਲ ਬਣਾ ਕੇ ਲੈ ਗਿਆ ਅਜਨਾਲੇ, ਉਹ ਬੇਅਦਬੀ ਨਹੀਂ ਸੀ? ਉੱਥੇ ਕੀ ਕੁਛ ਹੋਇਆ ਤੁਹਾਨੂੰ ਪਤਾ ਹੀ ਆ, ਉਹ ਬੇਅਦਬੀ ਨਹੀਂ ਸੀ? ਆਪਣੇ ਪਰਸਨਲ ਰੌਲੇ ਤੇ ਇੱਕ ਕੁੜੀ ਮੁੰਡੇ ਲੜਾਈ ਦੇ ਵਿੱਚ ਮਹਾਰਾਜ ਨੂੰ ਢਾਲ ਬਣਾ ਕੇ ਲੈ ਕੇ ਗਿਆ ਅਮ੍ਰਿਤਪਾਲ। ਇੱਕ ਕੁੜੀ ਮੁੰਡੇ ਦੀ ਲੜਾਈ ਦੇ ਵਿੱਚ ਪਰਸਨਲ ਰੌਲੇ ਵਿੱਚ ਮਹਾਰਾਜ ਨੂੰ ਢਾਲ ਬਣਾ ਕੇ ਲੈ ਕੇ ਗਿਆ, ਉਹ ਬੇਅਦਬੀ ਨਹੀਂ ਸੀ? ਹਜੇ ਤਾਂ ਇਹਨਾਂ ਦਾ ਰਾਜ ਹੈ ਨਹੀਂਗਾ। ਇਹ ਕਹਿੰਦੇ ਆ ਨਾ ਕਿ ਆਪਣੇ ਬਾਦਲ ਦੇ ਰਾਜ 'ਚ ਇਹ ਕੁਛ ਹੋਇਆ, ਬਾਦਲ ਦੇ ਰਾਜ 'ਚ ਇਹ ਕੁਛ ਹੋਇਆ, ਇਹ ਬੜੀਆਂ ਗੱਲਾਂ ਕਰਦੇ ਨੇ। ਮੈਂ ਉਹਨਾਂ ਨੂੰ ਕਾਂਗਰਸ ਦੇ ਰਾਜ ਦੇ ਵਿੱਚ ਇਹ ਕੁਛ ਹੋਇਆ, ਆਪ ਦੇ ਰਾਜ 'ਚ ਇਹ ਕੁਛ ਹੋਇਆ। ਇਹਨਾਂ ਦਾ ਤਾਂ ਹਜੇ ਰਾਜ ਵੀ ਨਹੀਂ ਹੈ ਹੈ ਨਹੀਂਗਾ ਅਮ੍ਰਿਤਪਾਲ ਦਾ ਤਾਂ। ਇਹਨਾਂ ਨੇ ਪਹਿਲਾਂ ਹੀ ਬੇਅਦਬੀ ਕਰਤੀ, ਇੱਕ ਕੁੜੀ ਮੁੰਡੇ ਦੀ ਲੜਾਈ ਵਿੱਚ ਮਹਾਰਾਜ ਨੂੰ ਢਾਲ ਬਣਾ ਕੇ ਲੈ ਗਿਆ ਇਹ ਬੰਦਾ, ਠੀਕ ਆ। ਫੇਰ ਇਹਨਾਂ ਦਾ ਅਮ੍ਰਿਤਪਾਲ ਦੀ ਤਾਂ ਹਜੇ ਰਾਜ ਵੀ ਨਹੀਂ ਆਇਆ ਹੈਗਾ। ਅਮ੍ਰਿਤਪਾਲ ਨੂੰ ਹਜੇ ਇੱਕ ਐਮਪੀ ਸੀਟ ਹੀ ਮਿਲੀ ਹੈ, ਇੱਕ ਐਮਪੀ ਸੀਟ ਹੀ ਮਿਲੀ ਹੈ ਨਾ, ਤੇ ਕਤਲ ਦਾ ਇਲਜ਼ਾਮ ਲੱਗਿਆ, ਕਤਲ ਦੇ ਇਲਜ਼ਾਮ ਲੱਗ ਰਹੇ ਨੇ। ਉਹ ਸਾਬਤ ਵੀ ਹੋਣਗੇ, ਤੁਹਾਨੂੰ ਇਹ ਵੀ ਦੱਸ ਦਿੰਦੇ ਆ, ਸਾਬਤ ਵੀ ਹੋਣਗੇ। ਅਸੀਂ ਜਿਉਂਦੇ ਜੀ ਜਿੰਨਾ ਚਿਰ ਹੈਗੇ ਆ ਸੱਚ ਦੀ ਆਵਾਜ਼ ਬੁਲੰਦ ਕਰਦੇ ਰਹਾਂਗੇ। ਉਸ ਸੱਤ ਸਾਲ ਦਾ ਬੱਚਾ ਗੁਰਪ੍ਰੀਤ ਹਰੀਨੌ ਬਾਈ ਦਾ, ਜਾ ਕੇ ਦੇਖੋ ਉਹਨੂੰ, ਉਸ ਭੈਣ ਨੂੰ ਪੁੱਛੋ, ਉਸ ਬਜ਼ੁਰਗ ਮਾਂ-ਬਾਪ ਨੂੰ ਪੁੱਛੋ ਉਹਨਾਂ ਨੇ ਕੀ ਖੋਇਆ ਵਾ। ਤੁਸੀਂ ਗੱਲਾਂ ਕਰਦੇ ਹੋ ਕਿਹੜੀਆਂ? ਤੁਹਾਡੇ ਕੋਲ ਤਾਂ ਹਜੇ ਇੱਕ ਐਮਪੀ ਸੀਟ ਆਈ ਸੀ, ਤੁਹਾਡਾ ਦਿਮਾਗ ਇੰਨਾ ਖਰਾਬ ਹੋ ਗਿਆ ਤੁਸੀਂ ਵੀਹ ਬੰਦਿਆਂ ਨੂੰ ਮਰਾਉਣ ਦੀਆਂ ਲਿਸਟਾਂ ਜਾਰੀ ਕਰਤੀਆਂ। ਉਹਨਾਂ ਚੋਂ ਇੱਕ ਦੇ ਤੁਸੀਂ ਘਰ ਵੜ ਕੇ ਪਿੱਠ 'ਚ ਗੋਲੀਆਂ ਮਰਵਾਈਆਂ, ਪਿੱਠ 'ਚ। ਸਾਹਮਣੇ ਮਾਰਨ ਦੀ ਹਿੰਮਤ ਨਹੀਂ ਸੀ ਕਿਸੇ ਦੀ, ਸਾਹਮਣੇ ਮਾਰ ਜਵੇ, ਨਾਲੇ ਕੱਲਾ ਸੀ, ਨਿਹੱਥਾ ਸੀ ਉਹ, ਗੁਰਸਿੱਖ ਬੰਦਾ, ਗੁਰਸਿੱਖ ਵੀ ਸੀ ਗੁਰਪ੍ਰੀਤ ਸਿੰਘ ਹਰੀਨੌ। ਘਰ ਵੜ ਕੇ ਨਿਹੱਥੇ ਤੇ ਵਾਰ ਕੀਤਾ, ਉਹ ਵੀ ਪਿੱਠ ਤੇ ਵਾਰ ਕਰਾਇਆ ਤੇਰੇ ਅੰਮ੍ਰਿਤ ਤੁਹਾਡੇ ਅਮ੍ਰਿਤਪਾਲ ਨੇ। ਉਹਦਾ ਕਤਲ ਕੇਸ 'ਚ ਨਾਮ ਆਇਆ ਵਾ, ਕਤਲ ਕੇਸ 'ਚ ਨਾਮ। ਹਜੇ ਤਾਂ ਹੋਰ ਬਹੁਤ ਕੁਝ ਕੱਢਣਾ, ਜਸਟ ਵੇਟ ਐਂਡ ਵਾਚ, ਦੇਖੀ ਚੱਲੋ ਕੀ ਕੁਝ ਹੁੰਦਾ ਤੁਹਾਡੇ ਨਾਲ। ਹਜੇ ਤੁਸੀਂ ਸਾਨੂੰ ਕਿਹਾ ਨਾ ਕਿ ਅਸੀਂ ਅਸੀਂ ਜਿੰਨੇ ਸਾਨੂੰ ਚਾਹੇ ਲੱਖ ਦਰਜੇ ਮਾੜੇ ਕਹੀ ਚੱਲੋ, ਪਰ ਅਸੀਂ ਕਿਸੇ ਬੇਕਸੂਰ ਗੁਰਸਿੱਖ ਦੇ ਪਿੱਠ 'ਚ ਗੋਲੀਆਂ ਨਹੀਂ ਮਰਵਾਈਆਂ। ਅਸੀਂ ਪੰਥ ਦੇ ਨਾਮ ਤੇ ਪੈਸਾ ਨਹੀਂ ਇਕੱਠਾ ਕੀਤਾ। ਇਹਨਾਂ ਨੇ ਦੀਪ ਬਾਈ ਦੇ ਨਾਮ ਦੀ ਆਪਣੇ ਪਾਰਟੀ ਦਾ ਨਾਮ ਤਾਂ ਇਹਨਾਂ ਨੇ ਰੱਖ ਲਿਆ ਵਾਰਸ ਪੰਜਾਬ ਦੇ, ਪਾਰਟੀ ਦਾ ਨਾਮ ਤਾਂ ਇਹ ਰੱਖ ਲਿਆ, ਕਿਹੜੇ ਪਾਸੇ ਇਹ ਵਾਰਸ ਪੰਜਾਬ ਦੇ ਨੇ? ਜਦੋਂ ਭੀੜ ਪਈ ਆਪਣੇ ਸਾਥੀਆਂ ਨੂੰ ਛੱਡ ਕੇ ਸਭ ਤੋਂ ਪਹਿਲਾਂ ਇਹ ਭੱਜਿਆ ਰੇੜਿਆਂ ਦੇ ਉੱਪਰ, ਨਹੀਂ ਭੱਜਿਆ ਤਾਂ ਦੱਸ ਦੋ, ਸਭ ਤੋਂ ਪਹਿਲਾਂ ਇਹ ਭੱਜਿਆ। ਤੇ ਜੇਲ੍ਹ 'ਚ ਦੋ ਡੰਡੇ ਨਹੀਂ ਸਹੇ ਇਸ ਬੰਦੇ ਨੇ, ਸਾਰਿਆਂ ਦੀਆਂ ਮੁਖਬਰੀਆਂ ਕੀਤੀਆਂ, ਭਾਈ ਅਵਤਾਰ ਸਿੰਘ ਖੰਡਾ, ਭਾਈ ਨਿੱਜਰ, ਤਿੰਨ ਮੁੰਡੇ ਹੋਰ ਜਿਹੜੇ ਫੜੇ ਗਏ ਇੱਧਰ ਉੱਧਰੋਂ, ਸਾਰਿਆਂ ਦੀ ਮੁਖਬਰੀ ਇਸ ਬੰਦੇ ਨੇ ਕੀਤੀ ਹੈ। ਲੋਕਾਂ ਨੂੰ ਕਹਿੰਦੇ ਜੀ ਨਸ਼ਾ ਛਡਾਉਂਦਾ ਸੀ, ਅੰਮ੍ਰਿਤਧਾਰੀ ਬਣਾਉਂਦਾ ਸੀ ਇਹ ਅਮ੍ਰਿਤਪਾਲ, ਤੇ ਆਪਣੇ ਭਰਾ ਦਾ ਤਾਂ ਇਹ ਨਸ਼ਾ ਨਹੀਂ ਛਡਾ ਸਕਿਆ, ਉਹ ਤਾਂ ਅੰਮ੍ਰਿਤਧਾਰੀ ਬਣਾ ਨਹੀਂ ਸਕਿਆ।
ਲੋਕਾਂ ਦੇ ਤੁਸੀਂ ਪਰਿਵਾਰਾਂ ਤੱਕ ਜਾਂਦੇ ਹੋ। ਤੁਹਾਨੂੰ ਮੈਂ ਤੁਹਾਨੂੰ ਉਹੀ ਕਹਿੰਦਾ, ਜਿੰਨੇ ਚਿਰ ਸਾਡੇ ਸਾਹ ਚੱਲਦੇ ਨੇ ਖੁੱਲ੍ਹ ਕੇ ਵਿਰੋਧ ਕਰਾਂਗੇ ਇਸ ਬੰਦੇ ਦਾ, ਖੁੱਲ੍ਹ ਕੇ ਵਿਰੋਧ। ਜੋ ਤੁਹਾਤੋਂ ਕਰ ਹੁੰਦਾ ਤੁਸੀਂ ਕਰ ਲਿਓ। ਪੰਜਾਬ 'ਚ ਬੈਠਾ ਮੈਂ, ਮੈਂ ਇਹ ਵੀ ਤੁਹਾਨੂੰ ਦੱਸ ਦਿੰਦਾ, ਮੈਂ ਬਾਹਰ ਨਹੀਂ ਬੈਠਾ ਕਿਤੇ, ਪੰਜਾਬ 'ਚ ਬੈਠਾ, ਦੋਰਾਹਾ ਮੇਰਾ ਸ਼ਹਿਰ, ਜੋ ਕਰਨਾ ਮੇਰਾ ਕਰ ਲਿਓ। ਜਿਹੜਾ ਇਹ ਅਮ੍ਰਿਤਪਾਲ ਨੇ ਨਵੀਂ ਪਾਰਟੀ ਬਣਾਈ ਆ, ਜਾਂ ਅਮ੍ਰਿਤਪਾਲ ਦੀ ਟੀਮ ਕੋਲੋਂ ਜਾਂ ਇਹਨਾਂ ਕੋਲੋਂ, ਲੋਕਾਂ ਨੂੰ ਵੀ ਪਤਾ ਲੱਗ ਗਈ ਆ ਕਿ ਗੱਲਾਂ ਇਹ ਬਦਾਮ ਦੀਆਂ ਕਰਦੇ ਨੇ, ਪਰ ਹੈ ਇਹ ਮੂੰਗਫਲੀ ਵਾਲੀ ਆ। ਇਹ ਤੁਹਾਨੂੰ ਵੀ ਪਤਾ ਵਾ ਕਿ ਜਿਹੜੀ ਮੂੰਗਫਲੀ ਹੁੰਦੀ ਆ ਉਹ ਸੀਜ਼ਨ ਸੀਜ਼ਨ ਹੀ ਵਿਕਦੀ ਹੁੰਦੀ ਆ, ਠੰਡ ਦੇ ਵਿੱਚ ਹੀ ਬਸ। ਇਹਨਾਂ ਦਾ ਸੀਜ਼ਨ ਸੀਗਾ, ਇਹ ਬਸ ਜੋ ਇਹਨਾਂ ਨੇ ਕਰਨਾ ਸੀ ਕਰ ਲਿਆ। ਹੁਣ ਜਿੰਨਾ ਕਿ ਲੋਕਾਂ ਨੂੰ ਪੰਥ ਦੇ ਨਾਮ ਤੇ ਗੁੰਮਰਾਹ ਕਰਨਾ ਸੀ ਕਰ ਚੁੱਕੇ ਨੇ ਇਹ ਲੋਕ। ਸਭ ਨੂੰ ਪਤਾ ਲੱਗ ਗਿਆ ਵਾ, ਸਭ ਨੂੰ ਪਤਾ ਲੱਗ ਗਿਆ ਵਾ। ਆਜੋ ਆਜੋ ਬਾਈ, ਮੈਂ ਚੱਕਦਾ ਕਾਲ। ਸਭ ਨੂੰ ਪਤਾ ਲੱਗ ਗਿਆ ਵਾ, ਕੱਲ ਦੇ ਇਕੱਠ ਤੋਂ ਦੇਖ ਕੇ ਸਾਰਿਆਂ ਨੂੰ ਲੱਗ ਗਿਆ ਪਤਾ। ਤੁਹਾਨੂੰ ਵੀ ਪਤਾ ਵਾ, ਮੈਂ ਤਾਂ ਹੀ ਸਵੇਰੇ ਇਹ ਪੋਸਟ ਪਾਈ ਕਿ ਮੂੰਗਫਲੀ ਦੇ ਛਿਲਕੇ ਚੋਂ ਬਦਾਮ ਨਹੀਂ ਨਿਕਲ ਸਕਦਾ, ਠੀਕ ਨਹੀਂ? ਜਿਹੜੀ ਮੂੰਗਫਲੀ ਹੁੰਦੀ ਆ ਨਾ, ਉਹ ਸੀਜ਼ਨ ਸੀਜ਼ਨ ਹੀ ਵਿਕਦੀ ਆ, ਦੋ ਤਿੰਨ ਮਹੀਨੇ ਹੀ ਹੁੰਦਾ ਉਹਦਾ ਸੀਜ਼ਨ ਖਾਣ ਦਾ, ਗਰਮੀਆਂ 'ਚ ਨਹੀਂ ਉਹ ਖਾਧੀ ਜਾਂਦੀ ਹੁੰਦੀ। ਇਹੀ ਹਾਲ ਇਹਨਾਂ ਦੀ ਨਵੀਂ ਬਣੀ ਪਾਰਟੀ ਦਾ ਵਾ, ਇਹੀ ਹਾਲ ਅਮ੍ਰਿਤਪਾਲ ਉਹਨਾਂ ਦੀ ਟੀਮ ਦਾ ਵਾ। ਇਹਨਾਂ ਦਾ ਜਾਦੂ ਜਿਹੜਾ ਸੀ ਥੋੜੀ ਦੇਰ ਚੱਲ ਗਿਆ, ਚੱਲ ਗਿਆ, ਲੋਕਾਂ ਨੂੰ ਗੁੰਮਰਾਹ ਕਰ ਲਿਆ ਇਹਨਾਂ ਨੇ ਪੰਥ ਦੇ ਨਾਮ ਤੇ, ਪਰ ਹੁਣ ਨਹੀਂ, ਹੁਣ ਤਾਂ ਲੋਕ ਉਹੀ ਦੇਖੋ। ਇੱਕ ਮੈਂ ਹੋਰ ਚੀਜ਼ ਕਹੂੰਗਾ, ਜਿਹੜੇ ਲੋਕਾਂ ਦੇ ਨਾਲ ਇਕੱਠ, ਉਹ ਇਕੱਠ ਨਹੀਂ ਹੋਇਆ ਹੈਗਾ, ਉਹ ਸਿਰਫ ਦੇਖਣ ਗਏ ਨੇ ਕਿ ਕੀ ਹੋਇਆ। ਜਿਹੜੇ ਲੋਕ ਤਿੰਨ ਹਜ਼ਾਰ, ਚਾਰ ਹਜ਼ਾਰ, ਪੰਜ ਹਜ਼ਾਰ ਵੀ ਨਹੀਂ ਟੱਪਿਆ ਯਾਰ ਗਿਣਤੀ, ਪੰਜ ਹਜ਼ਾਰ ਤੋਂ ਵੱਧ ਗਿਣਤੀ ਨਹੀਂ ਸੀ ਉੱਥੇ, ਠੀਕ ਨਹੀਂ? ਰਾਜ 'ਚ ਤੁਸੀਂ ਬੜਾ ਕੁਝ ਕਹਿੰਦੇ ਹੋ ਕਿ ਉਹਨਾਂ ਦੇ ਰਾਜ 'ਚ ਹੋਇਆ, ਬਾਦਲ ਦੇ ਰਾਜ 'ਚ ਆਹ ਹੋਇਆ ਜੀ, ਕਾਂਗਰਸ ਦੇ ਰਾਜ 'ਚ ਆਹ ਹੋਇਆ ਜੀ, ਆਪ ਦੇ ਰਾਜ 'ਚ ਆਹ ਹੋਇਆ। ਤੁਹਾਡਾ ਤਾਂ ਰਾਜ ਵੀ ਹੈ ਨਹੀਂ ਸੀ। ਤੁਸੀਂ ਫੇਰ ਆਪਣੇ ਲਿਸਟਾਂ ਬਣਾਈਆਂ ਵੀਹ ਬੰਦਿਆਂ ਨੂੰ ਮਾਰਨ ਦੀਆਂ। ਤੁਹਾਡੇ ਅਮ੍ਰਿਤਪਾਲ ਦਾ ਨਾਮ ਆਇਆ ਵਾ, ਸਾਰਾ ਕੁਝ ਤੁਹਾਡਾ ਸਾਰਾ ਕੁਝ ਪ੍ਰੂਫ ਆਊਗਾ ਸਾਹਮਣੇ, ਫਿਕਰ ਨਾ ਕਰੋ। ਯੂਏਪੀਏ ਵੀ ਲੱਗਿਆ ਵਾ, ਸਜ਼ਾ ਵੀ ਕਰਾ ਕੇ ਛੱਡਾਂਗੇ। ਉਹ ਸੀਐਮ ਨਹੀਂ ਬਣਦਾ ਹੁਣ, ਉਹ ਜੇਲ੍ਹ 'ਚ ਲਾਂਗਰੀ ਬਣੂਗਾ, ਦਾਲ ਸਬਜ਼ੀ ਬਣਾਇਆ ਕਰੂਗਾ ਉਹ, ਜਾਂ ਨੰਬਰਦਾਰ ਬਣੂਗਾ ਉਹ ਜੇਲ੍ਹ 'ਚ, ਫਿਕਰ ਨਾ ਕਰੋ। ਸਰਸੇ ਵਾਲੇ ਦੀਆਂ ਐਂ ਇਹਦੀਆਂ ਵੀ ਹੌਲੀ ਹੌਲੀ ਬਾਹਰ ਆਉਣਗੀਆਂ, ਇੱਕ ਇੱਕ ਚੀਜ਼, ਕੱਲੀ ਕੱਲੀ ਚੀਜ਼ ਬਾਹਰ ਆਊਗੀ, ਫਿਕਰ ਨਾ ਕਰੋ ਤੁਸੀਂ। ਜਿੰਨਾ ਕੁ ਤੁਹਾਡੀ ਰੈਲੀ 'ਚ ਇਕੱਠ ਸੀ ਨਾ, ਇੰਨਾ ਕੁ ਤਾਂ ਸਰਪੰਚੀ ਨੂੰ ਵੈਸੇ ਹੀ ਇਕੱਠ ਹੋ ਜਾਂਦਾ ਵਾ। ਗੱਲਾਂ ਕਰਦੇ ਹੋ ਤੁਸੀਂ, ਸਰਕਾਰ ਬਣਾਉਂਦੀ ਆ ਵੀਹ ਸੌ ਸਤਾਈ 'ਚ, ਤੇ ਬੰਦੇ ਤੁਹਾਡੇ ਕੋਲ ਪੰਜ ਹਜ਼ਾਰ ਵੀ ਨਹੀਂ ਇਕੱਠਾ ਹੋਇਆ। ਬੰਦਾ ਤੁਹਾਡਾ ਪੰਜ ਹਜ਼ਾਰ ਵੀ ਇਕੱਠਾ ਨਹੀਂ, ਫਿਰ ਬਹਾਨਾ ਦੇਖੋ ਸਾਡੇ ਬੰਦੇ ਰਸਤੇ 'ਚ ਰੋਕ ਲਏ ਜੀ। ਲੈ ਦੱਸ, ਰੈਲੀਆਂ ਤਾਂ ਉੱਥੇ ਤਿੰਨ ਚਾਰ ਸੀਗੀਆਂ, ਸ਼੍ਰੋਮਣੀ ਅਕਾਲੀ ਦਲ ਆਪਣੇ ਸ਼੍ਰੋਮਣੀ ਅਕਾਲੀ ਦਲ ਦੀ ਵੀ ਸੀ, ਅੰਮ੍ਰਿਤਸਰ ਵਾਲਿਆਂ ਦੀ ਵੀ ਸੀਗੀ, ਉਹਨਾਂ ਨੇ ਤਾਂ ਇਹ ਗੱਲ ਕਹੀ ਨਹੀਂ ਸਾਡੇ ਬੰਦੇ ਰੋਕ ਲਏ, ਤੁਹਾਡੇ ਹੀ ਰੋਕ ਲਏ ਹੈ ਵਾਹ ਤੁਹਾਡੇ। ਪਿਛਲੀ ਵਾਰ ਜਦੋਂ ਬਾਬਾ ਬਕਾਲਾ ਸਾਹਿਬ ਦੀ ਪਵਿੱਤਰ ਧਰਤੀ ਤੇ ਰੈਲੀ ਹੋਈ ਸੀ, ਉਦੋਂ ਵੀ ਇਹੀ ਬਹਾਨਾ ਸੀ, ਸਾਡੇ ਬੰਦੇ ਰੋਕ ਲਏ ਜੀ। ਲੈ ਤੁਹਾਡੇ ਹੀ ਰੋਕਦੇ ਆ ਦੱਸ, ਉਹਨਾਂ ਦਾ ਕਿਸੇ ਹੋਰ ਦੇ ਤਾਂ ਰੋਕੇ ਨਹੀਂ। ਨਾਲੇ ਸਤਾਈ ਚ ਵੋਟਾਂ ਨੇ, ਹੁਣੇ ਥੋੜਾ ਨੇ ਵੋਟਾਂ, ਤੁਹਾਡਾ ਕਿਵੇਂ ਰੋਕ ਲਿਆ ਯਾਰ? ਕਿਉਂ ਝੂਠ ਬੋਲ ਕੇ ਲੋਕਾਂ ਨੂੰ ਗੁੰਮਰਾਹ ਕਰਦੇ ਹੋ? ਹਰਿਆਣੇ ਤੋਂ ਨਵਦੀਪ ਆ ਗਿਆ, ਹੋਰ ਇੱਧਰੋਂ ਉੱਧਰੋਂ ਚੰਡੀਗੜ੍ਹੋਂ ਆ ਗਏ, ਤੁਸੀਂ ਕਹਿੰਦੇ ਹੋ ਬੰਦੇ ਰਾਜਸਥਾਨ ਤੋਂ ਆ ਗਏ, ਫਿਰ ਉਹ ਕਿ ਪੰਜਾਬ ਵਾਲਿਆਂ ਨੂੰ ਕਿਵੇਂ ਰੋਕ ਲਿਆ? ਇਹ ਸਾਰਾ ਝੂਠ ਨਾ ਨਾ ਬੋਲੋ, ਨਾ ਬੋਲੋ। ਵਾਰਸ, ਮੈਂ ਇੱਕ ਚੀਜ਼ ਸਰ ਭੁੱਲ ਗਿਆ, ਇਹ ਜਿਹੜਾ ਪਾਰਟੀ ਦਾ ਤੁਸੀਂ ਨਾਮ ਰੱਖਿਆ ਨਾ ਵਾਰਸ ਪੰਜਾਬ ਦੇ, ਅਕਾਲੀ ਦਲ ਵਾਰਸ ਪੰਜਾਬ ਦੇ, ਮੈਨੂੰ ਇਹ ਦੱਸੋ ਕਿਹੜੇ ਪਾਸੋਂ ਤੁਸੀਂ ਵਾਰਸ ਗਿਣਦੇ ਹੋ ਆਪਣੇ ਆਪ ਨੂੰ?
ਦੀਪ ਬਾਈ ਨੇ ਜਿਹੜੀ ਜਥੇਬੰਦੀ ਬਣਾਈ ਸੀ, ਉਹ 'ਚ ਤਾਂ ਇਹ ਮੁੱਢਲਾ ਮੈਂਬਰ ਵੀ ਹੈ ਨਹੀਂ ਸੀ ਬੰਦਾ। ਮੈਨੂੰ ਦੱਸ ਦਿਓ ਜੇ ਮੈਂਬਰ ਸੀ ਇਹ ਬੰਦਾ। ਜਿਹੜੀ ਦੀਪ ਬਾਈ ਨੇ ਜਥੇਬੰਦੀ ਬਣਾਈ ਸੀ, ਤੁਸੀਂ ਇਹਨਾਂ ਨੇ ਜਾਣ ਬੁੱਝ ਕੇ ਨਾਮ ਰੱਖਿਆ ਵਾ ਇਹ ਕਿ ਹਾਂ ਭਾਈ ਦੀਪ ਬਾਈ ਦੇ ਜਿੰਨੇ ਯੂਥ ਜੀਪ ਦੀਪ ਬਾਈ ਨਾਲ ਆਇਆ, ਅੱਜ ਵੀ ਅੱਜ ਵੀ ਦੀਪ ਬਾਈ ਦੇ ਨਾਲ ਜਿੰਨਾ ਯੂਥ ਜੁੜਿਆ ਹੋਇਆ ਨਾ, ਇੰਨਾ ਅਮ੍ਰਿਤਪਾਲ ਨਾਲ ਵੀ ਯੂਥ ਨਹੀਂ ਹੈਗਾ ਜੁੜਿਆ ਹੋਇਆ। ਇਹ ਇਹਨਾਂ ਨੇ ਨਾਮ ਜਾਣ ਬੁੱਝ ਕੇ ਰੱਖਿਆ ਵਾ ਕਿ ਜਿਹੜਾ ਉਹ ਯੂਥ ਦੀਪ ਬਾਈ ਦੀ ਸੋਚ ਨਾਲ ਜੁੜਿਆ ਹੋਇਆ, ਉਹ ਸਾਡੇ ਨਾਲ ਜੁੜ ਜਾਵੇ। ਪਰ ਉਹ ਭੁੱਲ ਕੇ ਨਹੀਂ ਹੋਊਗਾ, ਉਹ ਭੁੱਲ ਕੇ ਨਹੀਂ ਜੁੜਦਾ। ਉਹਨਾਂ ਨੂੰ ਪਤਾ ਲੱਗ ਗਿਆ ਕਿ ਤੁਸੀਂ ਕਿੱਥੇ ਤੱਕ ਆ ਤੁਹਾਡੀ ਸੋਚ। ਦੀਪ ਬਾਈ ਨੇ ਜਥੇਬੰਦੀ ਬਣਾਈ ਸੀ, ਪਾਰਟੀ ਨਹੀਂ ਬਣਾਈ ਸੀ। ਦੀਪ ਬਾਈ ਨੇ ਹਾਂ ਪ੍ਰਚਾਰ ਜ਼ਰੂਰ ਕੀਤਾ ਸੀ, ਪਰ ਉਹਨੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੀ ਜੁਆਇਨ ਨਹੀਂ ਕੀਤੀ ਸੀ। ਤੁਸੀਂ ਤਾਂ ਉਹਦੀ ਸੋ- ਪਰ ਇਹ ਤਾਂ ਬੰਦਾ ਉਹਦਾ ਮੈਂਬਰ ਵੀ ਹੈ ਨਹੀਂ ਸੀ ਜਥੇਬੰਦੀ ਦਾ, ਜਿਹੜਾ ਅੱਜ ਪਾਰਟੀਆਂ ਰੱਖ ਰੱਖਦਾ ਫਿਰਦਾ, ਪਾਰਟੀਆਂ ਦਾ ਨਾਮ ਰੱਖਦਾ ਫਿਰਦਾ। ਬਹੁਤ ਵਧੀਆ ਕੀਤਾ ਤੁਸੀਂ ਸ਼੍ਰੋਮਣੀ ਅਕਾਲੀ ਦਲ ਅਨੰਦਪੁਰ ਸਾਹਿਬ ਨਹੀਂ ਰੱਖਿਆ ਨਾਮ, ਕਿਉਂਕਿ ਤੁਸੀਂ ਤਾਂ ਅਨੰਦਪੁਰ ਸਾਹਿਬ ਦਾ ਮਤਾ ਹੀ ਭੁੱਲ ਚੁੱਕੇ ਹੋ। ਤੁਸੀਂ ਤਾਂ ਖਾਲਸਾ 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 ਦੇ ਨਾਮ ਦੇ ਉੱਪਰ ਤੁਹਾਡੇ ਬਿਆਨ ਦੇਖ ਲਓ। ਜੇ ਸਾਨੂੰ ਕਹਿੰਦੇ ਸੈਂਟਰ ਦੇ ਦੂਗਾ ਤਾਂ ਲੈ ਲਾਂਗੇ, ਉਹ ਕੋਈ ਆਪਣੇ ਲੱਡੂ ਆ ਜਿਹੜਾ ਤੁਹਾਨੂੰ ਵੱਟ ਕੇ ਕੋਈ ਦੇ ਦੂਗਾ, ਲਓ ਜੀ ਖਾ ਲਓ। ਕਹਿੰਦੇ ਜੀ ਅਸੀਂ ਮੰਗਦੇ ਨਹੀਂ ਹੈਗੇ ਖਾਲਿਸਤਾਨ। ਹੁਣ ਦੇਖੋ ਵੋਟਾਂ ਜਿੱਤਣ ਤੋਂ ਬਾਅਦ ਕਿਵੇਂ ਰੰਗ ਬਦਲਦਾ ਬੰਦਾ। ਗਿਰਗਟ ਵੀ ਇੰਨੀ ਛੇਤੀ ਰੰਗ ਨਹੀਂ ਬਦਲਦਾ ਜਿੰਨੀ ਛੇਤੀ ਇਹ ਰੰਗ ਬਦਲ ਗਏ। ਕਹਿੰਦੇ ਜੀ ਖਾਲਿਸਤਾਨ ਅਸੀਂ ਮੰਗ ਨਹੀਂ ਕਰਦੇ, ਪਰ ਜੇ ਸਾਨੂੰ ਸੈਂਟਰ ਦੇ ਦੂਗਾ ਤਾਂ ਅਸੀਂ ਨਾਮ ਨਹੀਂ ਕਰਦੇ। ਉਹ ਕੋਈ ਲੱਡੂ ਆ ਜਿਹੜਾ ਵੱਟ ਕੇ ਤੁਹਾਡੇ ਮੂੰਹ 'ਚ ਪਾ ਦੂਗਾ ਕੋਈ? ਦੱਸ। ਅਸੀਂ ਮੰਗ ਨਹੀਂ ਕਹਿੰਦੇ ਕਰਦੇ ਹੈਗੇ, ਪਰ ਲੈ ਅਸੀਂ ਅੱਜ ਵੀ ਉਸੇ ਸਟੈਂਡ ਤੇ ਖੜੇ ਜਿੱਦਣ ਪਹਿਲੇ ਦਿਨ ਖੜੇ ਸੀ ਮੈਂ ਤੇ ਰੋਮੀ, ਕਿ ਅਸੀਂ ਖਾਲਸਾ ਰਾਜ ਦੀ ਗੱਲ ਕਰਦੇ ਆਂ, ਕਰਦੇ ਰਹਾਂਗੇ ਮਰਦੇ ਦਮ ਤੱਕ। ਸਾਡੇ ਅੱਜ ਵੀ ਉਸੇ ਅਸੂਲ ਨੇ। ਅਸੀਂ ਪਹਿਲੇ ਦਿਨ ਤੋਂ ਖਾਲਸਾ ਰਾਜ ਦੀ ਗੱਲ ਕਰਦੇ ਆਂ, ਅਸੀਂ ਖਾਲਸਾ ਰਾਜ ਦੀ ਅੱਜ ਵੀ ਗੱਲ ਕਰਦੇ ਆਂ। ਅਸੀਂ ਨਹੀਂ ਹਿੱਲੇ ਤੁਹਾਡੇ ਵਾਂਗੂ। ਦੋ ਸਾਲ ਪਹਿਲਾਂ ਵੀ ਕੱਢ ਲਓ ਵੀਡੀਓ, ਹੁਣ ਦੀ ਕੱਢ ਲਓ ਸਾਡੀਆਂ। ਤੁਸੀਂ ਖਾਲਿਸਤਾਨ ਦਾ ਨਾਮ ਵਰਤਿਆ ਸਿਰਫ ਤੇ ਸਿਰਫ ਲੋਕਾਂ ਨੂੰ ਪਿੱਛੇ ਲਾਉਣ ਲਈ, ਸਿਰਫ ਤੇ ਸਿਰਫ ਲੋਕਾਂ ਨੂੰ ਆਪਣੇ ਉਹ ਕਰਨ ਨੂੰ ਪਿੱਛਾ ਲਾਉਣ ਨੂੰ ਪੰਥ ਦਾ ਨਾਮ ਯੂਜ਼ ਕੀਤਾ ਤੁਸੀਂ। ਮੁੜ ਕੇ ਜਦੋਂ ਐਮਪੀ ਬਣ ਗਏ ਤੁਸੀਂ, ਮੁੜ ਕੇ ਕਿਸੇ ਨੇ ਵੀ ਕੋਈ ਉਹ ਨਹੀਂ ਕੀਤਾ, ਖਾਲਿਸਤਾਨ ਦਾ ਨਾਮ ਨਹੀਂ ਲਿਆ, ਖਾਲਸਾ ਰਾਜ ਦੀ ਨਾਮ ਨਹੀਂ ਲਿਆ। ਇਹ ਤਾਂ ਕਹਿੰਦੇ ਜੇ ਸੈਂਟਰ ਸਾਨੂੰ ਦੇ ਦੂਗਾ ਤਾਂ ਲੈ ਲਾਂਗੇ, ਅਸੀਂ ਮੰਗ ਨਹੀਂ ਕਰਦੇ। ਲੱਡੂ ਦੇਣਗੇ ਤੁਹਾਨੂੰ ਬਣਾ ਕੇ ਉਹ ਦੋਨਾਂ ਦੋ ਐਮਪੀਆਂ ਨੂੰ, ਕਿਹਾ ਲਓ ਜੀ ਖਾਲਿਸਤਾਨ ਦੇ ਨਾਮ ਦਾ ਲੱਡੂ ਤੇ ਆ ਖਾਓ ਦੋਏ ਜਾਣੇ ਮੋਤੀ ਚੂਰ ਦਾ ਲੱਡੂ। ਕਮਾਲ ਹੋ ਗਈ ਯਾਰ ਤੁਹਾਡੇ ਵਾਲੀ। ਆ ਬਹੁਤ ਵਧੀਆ ਆਪਣੇ ਬਾਈ ਜੀ ਉਹਨਾਂ ਨੇ ਲਿਖਿਆ ਵਾ। ਇਲੈਕਸ਼ਨਾਂ ਵਿੱਚ ਅਮ੍ਰਿਤਪਾਲ ਨੇ ਸਾਰੀ ਕੈਂਪੇਨਿੰਗ ਦਾ ਇੰਚਾਰਜ ਲਾਇਆ ਬੀਬੀ ਖਾਲੜਾ ਨੂੰ। ਹੁਣ ਬੀਬੀ ਖਾਲੜਾ ਨੂੰ ਤਾਂ ਕਿਤੇ ਰੱਖਿਆ ਵੀ ਨਹੀਂ ਇਹਨਾਂ ਨੇ ਕਿਸੇ ਪਾਸੇ। ਮੈਨੂੰ ਦੱਸ ਦਿਓ, ਇਲੈਕਸ਼ਨਾਂ ਦੇ ਵਿੱਚ ਅਮ੍ਰਿਤਪਾਲ ਨੇ ਬੀਬੀ ਖਾਲੜਾ ਨੂੰ ਇਲੈਕਸ਼ਨ ਕੈਂਪੇਨਿੰਗ ਦਾ ਇੰਚਾਰਜ ਲਾਇਆ ਹੋਇਆ ਸੀ। ਇਲੈਕਸ਼ਨ ਜਿੱਤਣ ਤੋਂ ਬਾਅਦ ਮੈਨੂੰ ਦੱਸ ਦਿਓ ਕਿਸੇ ਵੀ ਪ੍ਰੋਗਰਾਮ 'ਚ ਬੀਬੀ ਖਾਲੜਾ ਨੂੰ ਜੇ ਬੁਲਾਇਆ ਹੋਵੇ ਇਹਨਾਂ ਨੇ। ਬੀਬੀ ਖਾਲੜਾ ਨੂੰ ਨਹੀਂ ਬੁਲਾਇਆ। ਦੂਜੀ ਇੱਕ ਹੋਰ ਸੱਚ, ਤੁਸੀਂ ਇਹਨਾਂ ਦੇ ਸਾਰੇ ਪੋਸਟਰ ਦੇਖ ਲਓ, ਬੰਦੀ ਸਿੰਘਾਂ ਦੀ ਕੋਈ ਫੋਟੋ ਹੀ ਹੈ ਨਹੀਂ, ਬੰਦੀ ਸਿੰਘਾਂ ਦੀ ਕੋਈ ਗੱਲ ਹੀ ਹੈ ਨਹੀਂ ਗੀ। ਸਭ ਤੋਂ ਵੱਡੀ ਗੱਲ, ਕਿਸੇ ਵੀ ਪੋਸਟਰ ਦੇ ਵਿੱਚ, ਸਾਰੇ ਪੋਸਟਰ ਦੇਖ ਲਓ ਮੁਕਤਸਰ ਦੇ ਵਿੱਚ, ਹੋਰ ਜਿੱਥੇ ਜਿੱਥੇ ਲੱਗੇ ਨੇ, ਕਿਤੇ ਵੀ ਕਿਸੇ ਬੰਦੀ ਸਿੰਘ ਦੀ ਫੋਟੋ ਨਹੀਂ ਸੀਗੀ। ਕਿਸੇ ਵੀ ਬੰਦੀ ਸਿੰਘ ਦੀ ਕੋਈ ਫੋਟੋ ਨਹੀਂ, ਕਿਸੇ ਬੰਦੀ ਸਿੰਘ ਦਾ ਕੋਈ ਜ਼ਿਕਰ ਨਹੀਂ ਕੀਤਾ ਇਹਨਾਂ ਲੋਕਾਂ ਨੇ। ਬੀਬੀ ਖਾਲੜਾ ਨੂੰ ਕਿਤੇ ਵੀ ਇਹਨਾਂ ਨੇ ਕੋਈ ਜ਼ਿੰਮੇਵਾਰੀ ਨਹੀਂ ਦਿੱਤੀ। ਹੁਣ ਇੱਥੋਂ ਸਾਫ਼ ਪਤਾ ਲੱਗਦਾ ਕਿ ਇਹ ਕਿਹੜੀ ਪਾਰਟੀ ਬਣਾਈ ਇਹਨਾਂ ਨੇ।
ਹਜੇ ਤਾਂ ਤੁਹਾਡਾ ਹੋਰ ਬਹੁਤ ਕੁ ਕੱਢਣਾ, ਫਿਕਰ ਨਾ ਕਰੋ, ਹਫਤਾ ਦਸ ਦਿਨ ਰੁਕੋ, ਹਜੇ ਇੰਜੋਏ ਕਰੋ ਨਵੀਂ ਪਾਰਟੀ ਦਾ। ਕਿਉਂਕਿ ਜਿਹੜੀ ਮੂੰਗਫਲੀ ਹੁੰਦੀ ਆ ਨਾ, ਉਹ ਦੋ ਤਿੰਨ ਮਹੀਨੇ ਹੀ ਵਿਕਦੀ ਹੁੰਦੀ ਆ ਬਸ, ਠੰਡ ਠੰਡ ਚ ਹੀ। ਮੁੜ ਕੇ ਉਹ ਮੂੰਗਫਲੀ ਉਸ ਰੇੜੀ ਦੇ ਥੱਲੇ ਚਲ ਜਾਂਦੀ ਆ ਤੇ ਗੰਨਾ ਉੱਪਰ ਆ ਜਾਂਦਾ ਵਾ। ਗਰਮੀਆਂ ਦੇ ਵਿੱਚ ਵੀ ਗੰਨੇ ਦਾ ਰਸ ਵਿਕਦਾ ਵਾ। ਤੁਹਾਡਾ ਹਾਲ ਉਹ ਹੋਣਾ ਵਾ, ਫਿਕਰ ਨਾ ਕਰੋ। ਮੈਂ ਤਾਂ ਹੀ ਯਾਰ ਸਵੇਰੇ ਪੋਸਟ ਪਾਈ ਸੀ ਕਿ ਮੂੰਗਫਲੀ ਦੇ ਛਿਲਕੇ ਚੋਂ ਬਦਾਮ ਨਹੀਂ ਨਿਕਲ ਸਕਦਾ, ਮੂੰਗਫਲੀ ਦੇ ਛਿਲਕੇ ਚੋਂ ਮੂੰਗਫਲੀ ਉਹ ਨਿਕਲੂਗੀ, ਬਦਾਮ ਨਹੀਂ। ਉਹ ਤੁਹਾਡਾ ਕੱਲ ਲੱਗ ਗਿਆ ਲੋਕਾਂ ਨੂੰ ਵੀ ਪਤਾ ਕਿੰਨਾ ਕੁ ਘੱਟ ਸੀਗਾ। ਹੁਣ ਤੁਸੀਂ ਠੰਡ ਠੰਡ ਮੂੰਗਫਲੀ ਕਰੋ, ਉਸ ਤੋਂ ਬਾਅਦ ਫਿਰ ਗੰਨਾ ਜਿਹੜਾ ਥੱਲੇ ਰੱਖਿਆ ਰੇੜੀ ਦੇ, ਉਹ ਗੰਨੇ ਨੂੰ ਉੱਪਰ ਰੱਖ ਲਿਓ ਤੇ ਆਪਾਂ ਨੇ ਮੂੰਗਫਲੀ ਵਾਲੀ ਬੋਰੀ ਥੱਲੇ ਰੱਖ ਲਿਓ, ਠੀਕ ਹੈ? ਨਹੀਂ, ਤੁਸੀਂ ਸੀਜ਼ਨਲ ਹੋ ਗਏ, ਸੀਜ਼ਨਲ। ਲੋਕਾਂ ਨੇ ਜਿੰਨਾ ਤੁਹਾਡੇ ਪਿੱਛੇ ਲੱਗਣਾ ਸੀ ਲੱਗ ਲਏ, ਹੁਣ ਹੁਣ ਸਾਰਾ ਪਤਾ ਲੱਗ ਗਿਆ। ਹੌਲੀ ਲੋਕਾਂ ਨੂੰ ਸੱਚ ਸਾਹਮਣੇ ਲੈ ਕੇ ਆਵਾਂਗੇ। ਹਜੇ ਤਾਂ ਹਫਤਾ ਦਸ ਦਿਨ ਰੁਕ ਜਾਓ, ਬਹੁਤ ਵੱਡੀ ਚੀਜ਼ ਸਾਹਮਣੇ ਲੈ ਕੇ ਆ ਰਹੇ ਹਾਂ, ਕੋਈ ਗੱਲ ਨਹੀਂ।